ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ।
ਗਰਵ ਸੇ ਕਹੋ,
ਹਮ ਵਾਲਮੀਕਨ ਹੈ, ਹਮ ਵਾਲਮੀਕਨ ਹੈ।
ਅਦਬ ਸੇ ਕਹੋ। ਅੱਜ ਦਾ ਦਿਨ ਆਈ ਹੋਈ ਸੰਗਤ ਨੂੰ ਪਤਾ ਹੀ ਹੋਣਾ ਕਿ ਅੱਜ ਦਾ ਦਿਨ ਕਿਉਂ ਮਨਾ ਰਹੇ ਹਾਂ। ਲਵ ਕੁਸ਼ ਸੈਨਾ ਦੇ ਯੂਨਿਟ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਜੀ ਦੇ ਘਰ ਨੌ ਦਸ ਫਰਵਰੀ ਦਾ ਜਿਹੜਾ ਦਿਨ ਆ, ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜਾ ਵਾ ਭੁਪਿੰਦਰ ਸਿੰਘ ਦੇ ਘਰ ਵਿਖੇ ਉਹ ਦਿਨ ਮਨਾ ਰਹੇ ਆ ਪੰਜ ਫਰਵਰੀ ਨੂੰ, ਕਿ ਨੌ ਦਸ ਫਰਵਰੀ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰ ਧੰਨ ਧੰਨ ਗਿਆਨ ਨਾਥ ਜੀ ਮਹਾਰਾਜ ਜੀ, ਜੋ ਕਿ ਭਗਵਾਨ ਵਾਲਮੀਕੀ ਤੀਰਥ ਸਥਲ ਗੁਰੂ ਗਿਆਨਨਾਥ ਆਸ਼ਰਮ ਨੂੰ ਆਜ਼ਾਦ ਕਰਾਉਣ ਲਈ ਉਹਦੀ ਲੜਾਈ ਲੜਦੇ ਹੋਏ ਇਕਿਆਸੀ ਦਿਨ ਜਿਹੜੇ ਆ ਉਹ ਜੇਲ੍ਹ ਚੋਂ ਕੱਟ ਕੇ ਵਾਪਸ ਆਏ ਸੀ ਆਪਣੇ ਆਸ਼ਰਮ ਦੀ ਲੜਾਈ ਵਾਸਤੇ, ਭਗਵਾਨ ਵਾਲਮੀਕੀ ਮੰਦਿਰ ਅੰਮ੍ਰਿਤਸਰ ਵਿਖੇ। ਉਹਦੀ ਲੜਾਈ ਲੜਦੇ ਲੜਦੇ ਇਕਿਆਸੀ ਸਾਲ ਦੇ ਆ, ਇਕਿਆਸੀ ਦਿਨ ਜਿਹੜੇ ਜੇਲ੍ਹ 'ਚ ਕੱਟ ਕੇ ਆਏ ਸੀ। ਜਦੋਂ ਆਏ ਸੀ, ਉਹਨਾਂ ਦੀ ਇਸੇ ਖੁਸ਼ੀ ਦੇ ਜਿਹੜੀ ਆ ਨੌ ਦਸ ਫਰਵਰੀ ਦੀ ਆ ਇਹ ਦਿਨ ਮਨਾਇਆ ਜਾਂਦਾ ਬੜੇ ਸ਼ਰਧਾ ਭਾਵਨ ਖੁਸ਼ੀ ਨਾਲ, ਕਿਉਂਕਿ ਆਜ਼ਾਦੀਆਂ ਲੜਾਈਆਂ ਲੜ ਕੇ ਹੀ ਜਿਹੜਾ ਵਾ ਦੇਸ਼ ਆਜ਼ਾਦ ਹੋਇਆ ਹੈ। ਸਭ ਤੋਂ ਪਹਿਲੀ ਲੜਾਈ ਜਿਹੜੀ ਆ ਉਹ ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨ ਨਾਥ ਜੀ ਨੇ ਲੜੀ ਹੈ ਤੀਰਥ ਦੇ, ਜੋ ਉਸ ਨੂੰ ਆਜ਼ਾਦ ਕਰਾਇਆ। ਅੱਜ ਉਸੇ ਸੰਬੰਧ ਦੇ ਵਿੱਚ ਇੱਥੇ ਜਿਹੜਾ ਵਾ ਪੰਜ ਫਰਵਰੀ ਨੂੰ ਉਹ ਦਿਨ ਉਹ ਖੁਸ਼ੀ ਮਨਾ ਰਹੇ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਆਦਿ ਵਾਲਮੀਕਾਏ ਨਮੋ ਨਮः।
ਆਦਿ ਵਾਲਮੀਕਾय ਨਮੋ
ਵਾਲਮੀਕਾਏ ਨਮੋ ਨਮः। ਆਦਿ ਵਾਲਮੀਕਾਏ ਨਮੋ ਨਮः।
ਆਦਿ ਵਾਲਮੀਕਾय ਨਮੋ ਨਮः।
ਆਦਿ ਵਾਲਮੀਕਾਏ ਨਮੋ ਨਮः।
ਆਦਿ ਵਾਲਮੀਕਾय ਨਮੋ ਨਮः।
ਆਦਿ ਵਾਲਮੀਕਾਏ ਨਮੋ ਨਮः।
ਆਦਿ ਵਾਲਮੀਕਾय ਨਮੋ ਨਮः।
ਵਾਇ ਅਕਸ਼ਰ ਕਾ ਵਾਸ ਹੈ, ਲਾਵੇ ਲੋਕ ਪਰਲੋਕ।
ਲਾਵੇ ਲੋਕ
ਮਨ ਮੇ ਜੋ ਖੋਜਤਾ ਤਾ ਕਰ ਦੇਤਾ ਮੋਕਸ਼। ਲੇਕਰ ਮਨ ਕੇ ਚਾਰੀਏ ਧਾਗਾ ਧਿਆਨ ਲਗਾਏ। ਸੁਰਤਿ ਸ਼ਬਦ ਕੋ ਮੇਲ ਕਰ ਤੁਮਰਾ ਦਰਸ਼ਨ ਪਾਏ। ਵਾ ਅਕਸ਼ਰ ਕਾ ਵਾਸ ਹੈ ਤਾ ਲੋਕ ਪਰਲੋਕ। ਮਨ ਮੇ ਜੋ ਖੋਜਤਾ ਤਾ ਕਰ ਦੇਤਾ ਮੋਕਸ਼। ਲੇਕਰ ਮਨ ਕੇ ਚਾਰੀਏ ਧਾਗਾ ਧਿਆਨ ਲਗਾਏ। ਸੁਰਤਿ ਸ਼ਬਦ ਕੋ ਮੇਲ ਕਰ ਤੁਮਰਾ ਦਰਸ਼ਨ ਪਾਏ। ਮੋਕਸ਼ਵਾਨ ਵਾਲਮੀਕ ਕੀ ਜੈ, ਆਦਿ ਧਰਮ ਵਾਲਮੀਕ ਕੀ ਜੈ, ਆਦਿ ਧਰਮ ਕੀ ਜੈ, आदि तीर्थों की जय, आदि धर्म के सभी महापुरुषों की जय।
ਆਦਿ
जो बोले सो निर्भय।
भगवान वाल्मीकि महाराज की जय।
योगी मा समय हे परमेश्वर, हम बैठे हैं द्वार, हाथ देकर आखना विनती बारंबार। मन की माला चलती जाए श्वास श्वास पर नाथ, विषय विकारों से बचे मन बने तुम्हारा नाम। ऐसे पुरुष मिलते रहे सिमरन हो तेरा नाम, मन वाणी और कर्म से करे सदा सकल जगत के नाथ जी दीजो हमें वरदान, शांति और संतोष को बख्शो साध संगत होती रहे, काया शुद्ध हो जाए, भूले ना वाणी तेरी, सिमरत ही ऐसी है।
शुभ काम। गुर ज्ञान।
थाली लेकर हाथ के बीच में वंदना धूप, प्रसाद तेरा गुणगान है, संगत तुमरा रूप। वाल्मीकि सतनाम को जो सिमरे मन लाए, सच्चे नाम के जाप से भव सागर तर जाए। परे सुने जो योगी मां देकर पूरा ध्यान, उन पर दाता वाल्मीकि जी होते हैं दयावान। जो बोले सो निर्भय।
भगवान वाल्मीकि महाराज की जय।
ਸੱਚੀ ਪ੍ਰਾਰਥਨਾ ਕਰਾਂਗੇ ਸਾਰੇ ਖੜੇ ਹੋ ਕੇ। ਸਭ ਅੱਗੇ ਬੇਨਤੀ ਕਿ ਖੜੇ ਹੋ ਜਾਓ।
ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੋ ਬੋਲੇ ਸੋ ਨਿਰਭੈ।
ਜੈ ਭਾਰਤ, ਜੈ ਭਾਰਤ, ਜੈ ਭਾਰਤ, ਜੈ ਭਾਰਤ, ਜੈ ਭਾਰਤ। ਭਗਵਾਨ ਵਾਲਮੀਕੀ ਮਹਾਰਾਜ
ਕੀ ਜੈ।
ਜੈ ਵਾਲਮੀਕੀ, ਜੈ ਵਾਲਮੀਕੀ ਕਹੋ, ਮੈਂ ਬਹੁਤ ਸੰਜੀਤ ਦਿੱਤਾ ਲਵ ਕੁਸ਼ ਸੈਨਾ ਪੰਜਾਬ ਪ੍ਰਧਾਨ, ਤੇ ਅੱਜ ਜੋ ਕਿ ਕਿਲ੍ਹਾ ਲਾਲ ਸਿੰਘ ਵਿਖੇ ਯੂਨਿਟ ਪ੍ਰਧਾਨ ਲਵ ਕੁਸ਼ ਸੈਨਾ ਭੁਪਿੰਦਰ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਨੌ ਦਸ ਫਰਵਰੀ ਦਾ ਜਿਹੜਾ ਮੇਲਾ ਵਾ ਉਹ ਕਿਉਂ ਮਨਾਇਆ ਜਾਂਦਾ ਵਾ, ਉਹਦੀ ਖੁਸ਼ੀ ਦੇ ਵਿੱਚ ਕਿਉਂ ਮਨਾਇਆ ਜਾਂਦਾ ਸੀ, ਉਹਦੀ ਖੁਸ਼ੀ ਦੇ ਜਿਹੜਾ ਵਾ ਅੱਜ ਇਹ ਦਾ ਦਿਨ ਪੰਜ ਫਰਵਰੀ ਨੂੰ ਉਹਨਾਂ ਦੇ ਗ੍ਰਹਿ ਵਿਖੇ ਮਨਾਇਆ ਗਿਆ।
ਹਰ ਹਰ ਵਾਲਮੀਕੀ। ਸਦਾ ਸੁਖੀ ਰਹੋ।
ਉਹ ਇਸ ਲਈ ਮਨਾਇਆ ਜਾਂਦਾ ਸੀ ਕਿ ਨੌ ਦਸ ਫਰਵਰੀ ਦਾ ਮੇਲਾ ਕਿ ਸ਼੍ਰੀ ਸ਼੍ਰੀ ਇੱਕ ਸੌ ਅੱਠ ਸ੍ਰੀ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਜੋ ਕਿ ਭਗਵਾਨ ਵਾਲਮੀਕੀ ਤੀਰਥ ਸਥਲ ਤੇ ਗੁਰੂ ਗਿਆਨਨਾਥ ਆਸ਼ਰਮ ਦੀ ਲੜਾਈ, ਉਸ ਨੂੰ ਆਜ਼ਾਦ ਕਰਾਉਣ ਵਾਸਤੇ ਇਕਿਆਸੀ ਦਿਨ ਦੀ ਜੇਲ੍ਹ ਯਾਤਰਾ ਕੱਟ ਕੇ ਜਦੋਂ ਜੇਲ੍ਹੋਂ ਵਾਪਸ ਆਏ ਸੀ, ਤਾਂ ਉਹਨਾਂ ਦੀ ਖੁਸ਼ੀ ਦੇ ਵਿੱਚ ਨੌਂ ਦਸ ਫਰਵਰੀ ਦਾ ਮੇਲਾ ਜਿਹੜਾ ਵਾ ਤੇ ਵਾਲਮੀਕੀ ਤੀਰਥ ਗਿਆਨ ਆਸ਼ਰਮ ਤੋਂ ਮਨਾਇਆ ਜਾਂਦਾ ਹਰ ਸਾਲ। ਉਹਦੀ ਖੁਸ਼ੀ ਵਿੱਚ ਅੱਜ ਇੱਥੇ ਦਿਨ ਮਨਾਇਆ ਜਾ ਰਿਹਾ। ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਕੀ ਜੈ! ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਕੀ ਜੈ! ਸਾਧ ਸੰਗਤ ਕੀ ਜੈ! ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ।